ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਬਣਾਵਾਂਗੇ ਚਿਲੀ ਮਸ਼ਰੂਮ। ਜੇ ਤੁਹਾਡੇ ਕੋਲ ਟਾਈਮ ਘੱਟ ਆ, ਕੁਝ ਖਾਣ ਦਾ ਮਨ ਆ, ਫਟਾਫਟ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦਿਓ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਕੜਾਈ ਲੈ ਲਈ ਹੈ, ਇਹਦੇ ਵਿੱਚ ਥੋੜਾ ਜਿਹਾ ਮੱਖਣ ਤੇ ਦੇਸੀ ਘੀ ਪਾ ਲਵਾਂਗੇ। ਤੁਸੀਂ ਦੋਨਾਂ ਚੋਂ ਇੱਕ ਚੀਜ਼ ਵੀ ਪਾ ਸਕਦੇ ਹੋ। ਕੱਟੇ ਹੋਏ ਪਿਆਜ਼, ਸ਼ਿਮਲਾ ਮਿਰਚਾਂ ਤੇ ਨਾਲ ਹੀ ਆਪਾਂ ਇਹਦੇ ਟਮਾਟਰ ਤੇ ਥੋੜਾ ਜਿਹਾ ਜੀਰਾ ਆਪਾਂ ਇਹਦੇ ਵਿੱਚ ਐਡ ਕੀਤਾ ਹੈ। ਇਹਨੂੰ ਥੋੜੀ ਦੇਰ ਲਈ ਆਪਾਂ ਪਕਾ ਲਵਾਂਗੇ। ਸਵਾਦ ਅਨੁਸਾਰ ਨੂਣ ਪਾ ਲਵਾਂਗੇ, ਕਾਲੀ ਮਿਰਚ ਪਾ ਲਵਾਂਗੇ ਤੇ ਨਾਲ ਹੀ ਧਨੀਆ ਪਾਊਡਰ, ਤੁਸੀਂ ਯਾਰ ਔਰਗੈਨੋ ਵੀ ਪਾ ਸਕਦੇ ਹੋ। ਥੋੜਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ, ਚਿੱਲੀ ਫਲੇਕਸ ਵੀ ਐਡ ਕਰ ਸਕਦੇ ਹੋ। ਇੱਕ ਛੋਟਾ ਚਮਚ ਚਿੱਲੀ ਸੌਸ ਪਾਈ ਆ, ਸੋਇਆ ਸੌਸ ਪਾਈ ਆ ਤੇ ਥੋੜੀ ਜਿਹੀ ਆਪਾਂ ਰੈੱਡ ਸੌਸ ਪਾਈ ਆ। ਸਾਰੀਆਂ ਚੀਜ਼ਾਂ ਨੂੰ ਪਾ ਲਵਾਂਗੇ ਤੇ ਮਸ਼ਰੂਮ ਪਾ ਲਵਾਂਗੇ। ਨਾਲ ਹੀ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਪਕਾ ਲਵਾਂਗੇ। ਆਪਾਂ ਇਹਨੂੰ ਥੋੜਾ ਜਿਹਾ ਕ੍ਰਿਸਪੀ ਰੱਖਾਂਗੇ ਤੇ ਚਿੱਲੀ ਮਸ਼ਰੂਮ ਆ ਜਿਹੜਾ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਗ੍ਰੇਵੀ ਰੱਖਣਾ ਚਾਹੁੰਦੇ ਹੋ ਤਾਂ ਪਾਣੀ ਵੱਧ ਪਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ, ਇਦਾਂ ਵੀ।